ਸਤਿ ਸ੍ਰੀ ਅਕਾਲ ਜੀ, ਮੈਂ gurpreet dabrikhana। ਸਿਆਣੇ ਕਹਿੰਦੇ ਆ ਸੱਚ ਨੂੰ ਸਬੂਤਾਂ ਦੀ ਲੋੜ ਨਹੀਂ ਹੁੰਦੀ। ਅੱਜ ਤੋਂ ਇੱਕ ਮਹੀਨਾ ਪਹਿਲਾਂ ਐਸੇ ਖੇਤ ਦੇ ਵਿੱਚੋਂ ਆਪਾਂ ਇੱਕ ਵੀਡੀਓ ਬਣਾ ਕੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਸੀ ਕਿ ਇਸ ਖੇਤ ਦੇ ਵਿੱਚ ਪੂਰੇ 14 ਏਕੜ ਕਣਕ ਨੂੰ ਪਹਿਲਾ ਪਾਣੀ ਕਣਕ ਦੇ ਮੰਗਣ ਤੇ 50ਵੇਂ ਦਿਨ ਲਾਉਣਾ ਸ਼ੁਰੂ ਕੀਤਾ, ਤੇ ਉਸ ਦਿਨ ਤੁਹਾਡੇ ਨਾਲ ਇਹ ਵਾਅਦਾ ਕੀਤਾ ਸੀ ਕਿ ਇੱਕ ਮਹੀਨੇ ਬਾਅਦ ਦੁਬਾਰਾ ਇਸੇ ਖੇਤ ਦੇ ਵਿੱਚੋਂ ਤੁਹਾਡੇ ਰੂਬਰੂ ਹੋਵਾਂਗੇ ਕਿ ਜਿਹੜੀ ਕਣਕ ਨੂੰ 50ਵੇਂ ਦਿਨ ਪਹਿਲਾ ਪਾਣੀ ਲਾਉਣ ਤੋਂ ਬਾਅਦ ਰੇਹ ਪਾਈ ਗਈ ਹੈ ਯੂਰੀਆ, ਉਹਦੇ ਹਾਲਾਤ ਕਿਸ ਤਰ੍ਹਾਂ ਦੇ ਨੇ। ਹੁਣ ਇਸ ਕਣਕ ਦੇ ਵਿੱਚ ਅਸੀਂ ਪੂਰੇ ਇੱਕ ਮਹੀਨੇ ਬਾਅਦ ਤੁਹਾਡੇ ਸਾਹਮਣੇ ਮੌਜੂਦ ਹਾਂ। ਕਣਕ ਜਿਹੜੀ ਹੈਗੀ ਆ ਲਗਭਗ 1.5-2 ਫੁੱਟ ਦੇ ਆਸੇ-ਪਾਸੇ ਕੱਦ ਕਰ ਚੁੱਕੀ ਆ ਤੇ ਕਿਸੇ ਤਰ੍ਹਾਂ ਦੀ ਵੀ ਇਹਦੇ ਵਿੱਚ ਕੋਈ ਕਮੀ ਪੇਸ਼ੀ ਦੇਖਣ ਨੂੰ ਨਜ਼ਰ ਨਹੀਂ ਆ ਰਹੀ। ਸੋ ਆਪਾਂ ਜਿਹੜਾ ਸਵਾਲ ਲਗਾਤਾਰ ਖੜਾ ਕਰਦੇ ਆ ਰਹੇ ਹਾਂ ਕਿ ਯੂਨੀਵਰਸਿਟੀ ਕਣਕ ਨੂੰ 22ਵੇਂ 28ਵੇਂ ਦਿਨ ਪਾਣੀ ਲਾਉਣ ਦੀ ਸਿਫਾਰਿਸ਼ ਜਿਹੜੀ ਕਰਦੀ ਆ ਉਹ ਗਲਤ ਆ, ਉਹ ਕਿਉਂ ਕਰਦੀ ਆ, ਕਿਹਨੂੰ ਫਾਇਦਾ ਪਹੁੰਚਾਉਣ ਲਈ ਕਰਦੀ ਆ? ਇਹ ਸਵਾਲ ਤੁਸੀਂ ਸਾਰੇ ਯੂਨੀਵਰਸਿਟੀ ਦੇ ਅਹਿਲਕਾਰਾਂ ਨੂੰ, ਯੂਨੀਵਰਸਿਟੀ ਵਾਲਿਆਂ ਨੂੰ ਕਰਨੇ ਸ਼ੁਰੂ ਕਰੋ। ਇਕੱਲਾ gurpreet dabrikhana ਇਹ ਸਵਾਲ ਉਠਾਉਂਦਾ ਰਵੇ, ਇਹਦੇ ਨਾਲੋਂ ਚੰਗਾ ਕਿ ਆਪਾਂ ਸਾਰੇ ਰਲ ਕੇ ਇਹ ਸਵਾਲ ਖੜੇ ਕਰੀਏ। ਮੈਂ ਤਾਂ ਤੁਹਾਨੂੰ ਖੇਤਾਂ ਦੇ ਵਿੱਚੋਂ ਪ੍ਰੈਕਟੀਕਲ ਕਰਵਾਉਂਦੇ ਹੋਏ ਚੀਜ਼ਾਂ ਤੁਹਾਡੇ ਸਾਹਮਣੇ ਰੱਖ ਸਕਦਾ ਤੇ ਉਹ ਤੁਹਾਡੇ ਸਾਹਮਣੇ ਲਗਾਤਾਰ ਰੱਖਦਾ ਆ ਰਿਹਾ। ਪਰ ਦੁੱਖ ਦੀ ਗੱਲ ਇਹ ਹੈ ਕਿ ਮੈਨੂੰ ਜਿਹੜਾ ਯੂਨੀਵਰਸਿਟੀ ਵਾਲੇ ਤੇ ਯੂਨੀਵਰਸਿਟੀ ਦੇ ਪਾਸ਼ੂ ਆ, ਉਹਨਾਂ ਨੇ ਤਾਂ ਪੁੱਠੇ ਸਿੱਧੇ ਕਮੈਂਟ ਕਰਨੇ ਹੀ ਕਰਨੇ ਆ, ਤੇ ਬਹੁਤ ਸਾਰੇ ਕਿਸਾਨ ਵੀ ਆ ਜਿਹੜੇ ਬਿਨਾਂ ਤਜਰਬਾ ਕੀਤੇ ਤੋਂ ਹੀ ਜਿਹੜਾ ਹੈਗਾ ਮੈਨੂੰ ਕਮੈਂਟਾਂ ਦੇ ਵਿੱਚ ਪੁੱਠਾ ਪੁੱਠਾ ਸਿੱਧਾ ਬੋਲਦੇ ਰਹਿੰਦੇ ਆ। ਸੋ ਅੱਜ ਆਪਾਂ ਤੁਹਾਨੂੰ ਇੱਕ ਵਾਰ ਫੇਰ ਲੈ ਆਏ ਆ ਪਿੰਡ ਪੰਡੋਰੀ ਅਰਾਈਆਂ, ਨੇੜੇ ਧਰਮਕੋਟ, ਜ਼ਿਲ੍ਹਾ ਮੋਗਾ ਵਿਖੇ, ਤੇ ਬਾਈ ਜੀ ਸੰਪੂਰਨ ਸਿੰਘ ਮੇਰੇ ਨਾਲ ਮੌਜੂਦ ਨੇ।
ਸਤਿ ਸ਼੍ਰੀ ਅਕਾਲ ਜੀ।
ਉਸ ਦਿਨ ਵੀ ਇਹੀ ਮੌਜੂਦ ਸੀਗੇ, ਇਹਨਾਂ ਦਾ ਖੇਤ ਆ। ਤੇ ਤੁਹਾਡੇ ਧਿਆਨ 'ਚ ਲਿਆ ਦਿਆਂ ਕਿ ਪਿਛਲੇ ਵਰੇ ਸਿਰਫ 4 ਕਨਾਲਾਂ ਦੇ ਵਿੱਚ ਇਹਨਾਂ ਨੇ ਤਜਰਬਾ ਕੀਤਾ ਸੀਗਾ ਕਿ ਪਹਿਲਾ ਪਾਣੀ ਕਣਕ ਨੂੰ ਮੰਗਣ ਤੇ ਲਾਈਏ ਤਾਂ ਉਹਦਾ ਰਿਜ਼ਲਟ ਕਿਸ ਤਰ੍ਹਾਂ ਦਾ ਨਿਕਲਦਾ। ਉਹ 4 ਕਨਾਲਾਂ ਦਾ ਜਿਹੜਾ ਇਹਨਾਂ ਨੂੰ ਰਿਜ਼ਲਟ ਮਿਲਿਆ, ਉਸ ਰਿਜ਼ਲਟ ਦੇ ਆਧਾਰ ਤੇ ਇਸ ਵਾਰ ਇਹਨਾਂ ਨੇ ਪੂਰੇ 14 ਏਕੜ ਜਿਹੜੀ ਕਣਕ ਹੈ ਉਹਨੂੰ ਪਹਿਲਾ ਪਾਣੀ ਕਣਕ ਦੇ ਮੰਗਣ ਤੇ ਲਾਇਆ, ਤੇ ਉਹ ਜਿਹੜਾ ਪਾਣੀ ਮੰਗਿਆ ਗਿਆ 50 ਦਿਨਾਂ ਦੇ ਆਸ-ਪਾਸ ਦੀ ਫਸਲ ਹੋ ਚੁੱਕੀ ਸੀ ਉਦੋਂ ਕਣਕ ਨੇ ਮੰਗਿਆ, ਤੇ 50ਵੇਂ ਦਿਨ ਇਹਨੂੰ ਪਹਿਲਾ ਪਾਣੀ ਆਪਾਂ ਛੱਡਿਆ ਸੀ ਸੰਪੂਰਨ ਬਾਈ।
ਬਿਲਕੁਲ ਜੀ, ਹਾਂਜੀ।
ਸੋ ਬਾਈ, ਕਿਸੇ ਤਰ੍ਹਾਂ ਦਾ ਕੋਈ ਇਸ ਫੈਸਲੇ ਤੇ ਕੋਈ ਅਫਸੋਸ ਤਾਂ ਨਹੀਂ ਤੁਹਾਨੂੰ?
ਨਹੀਂ ਜੀ ਨਹੀਂ, ਬਹੁਤ ਵਧੀਆ ਫਸਲ ਖੜੀ ਆ ਆਪਣੀ, ਲੋਕਾਂ ਦੇ ਬਰਾਬਰ ਹੀ ਖੜੀ ਆ।
ਜੀ।
ਹਾਂਜੀ।
ਸੋ ਲੋਕਾਂ ਨੇ ਜਿਨ੍ਹਾਂ ਨੇ 22 28 ਦਿਨਾਂ ਤੇ ਪਾਣੀ ਲਾਇਆ ਸੀ, ਉਹਨਾਂ ਨੇ ਰੇਹ ਵੀ ਉਦੋਂ ਪਾਤੀ ਸੀ, ਤੇ ਆਪਾਂ 50ਵੇਂ ਦਿਨ ਪਾਣੀ ਲਾ ਕੇ ਰੇਹ ਲਾਈ ਆ ਕਣਕ ਨੂੰ, ਤੇ ਆਪਣੀ ਫਸਲ ਉਹਨਾਂ ਦੇ ਬਰਾਬਰ ਖੜੀ ਆ, 19-21 ਦਾ ਫਰਕ ਤਾਂ ਨਹੀਂ?
ਹਾਂਜੀ। ਬਿਲਕੁਲ ਜੀ। ਹਾਂਜੀ। ਨਹੀਂ ਜੀ ਨਹੀਂ, ਬਿਲਕੁਲ ਉਹਨਾਂ ਦੇ ਬਰਾਬਰ ਹੀ ਫਸਲ ਖੜੀ, ਬਹੁਤ ਵਧੀਆ ਫਸਲ ਖੜੀ ਆਪਣੀ।
ਮਤਲਬ ਜਿਹੜੀ ਗੱਲ ਮੈਂ ਤੁਹਾਨੂੰ ਕਹੀ ਸੀ ਕਿ ਜੇ ਤੁਸੀਂ ਕਣਕ ਨੂੰ ਮੰਗਣ ਤੇ ਪਹਿਲਾਂ ਪਾਣੀ ਲਾਓਗੇ ਤਾਂ ਇੱਕ ਗੱਟਾ ਯੂਰੀਆ ਬਚੂਗਾ, ਤੇ ਤੁਹਾਡੇ ਖੇਤ ਉਹ ਬਚਦਾ ਹੋਇਆ ਨਜ਼ਰ ਆ ਰਿਹਾ।
ਹਾਂਜੀ। ਹਾਂਜੀ। ਬਿਲਕੁਲ ਜੀ, ਬਚਦਾ।
ਕਿੰਨੀ ਰੇਹ ਲੱਗ ਗਈ ਇਹਨੂੰ ਸਾਰੀ?
ਹੁਣ ਤੱਕ ਇਹਨਾਂ ਨੂੰ ਦੋ ਗੱਟੇ ਰੇਹ ਦੇ ਪਾਏ ਆ।
2 ਗੱਟੇ ਪਾਏ ਆ, ਲੋਕਾਂ ਨੇ ਤਿੰਨ ਤਿੰਨ ਪਾ ਦਿੱਤੇ ਆ।
ਹਾਂਜੀ, ਤੇ ਲੋਕਾਂ ਨੇ ਤਿੰਨ ਤਿੰਨ ਪਾ ਦਿੱਤੇ ਆ। ਹਾਂਜੀ।
ਬਾਈ ਆਹ ਤੁਹਾਡੇ ਸਾਹਮਣੇ ਫਸਲ ਆ, ਤੁਹਾਡੀ ਸਕਰੀਨ ਤੇ 2 ਗੱਟਿਆਂ ਵਾਲੀ ਕਣਕ 3 ਗੱਟਿਆਂ ਵਾਲੀ ਕਣਕ ਦੀ ਢੂਈ ਭਣਦੀ ਨਜ਼ਰ ਆ ਰਹੀ ਹੈ ਖੇਤ ਦੇ ਵਿੱਚੋਂ, ਤੁਹਾਡੇ ਸਾਹਮਣੇ ਸਭ ਕੁਝ ਲਾਈਵ ਚੱਲਦਾ ਪਿਆ। ਤਾਂ ਬਾਈ ਸੰਪੂਰਨ ਜੀ, ਤੁਸੀਂ 4 ਕਨਾਲਾਂ ਤੇ ਤਜਰਬਾ ਕੀਤਾ ਤੇ 14 ਏਕੜਾਂ ਦੇ ਉੱਤੇ ਫਿਰ ਇਹਨੂੰ ਅਗਲੇ ਐਸ ਸੀਜ਼ਨ ਲਾਗੂ ਕਰਤਾ।
ਹਾਂਜੀ। ਅਪਲਾਈ ਕੀਤਾ, ਹਾਂਜੀ। ਹਾਂਜੀ। ਪਿਛਲੀ ਵਾਰ ਜਿਹੜੇ 4 ਕਨਾਲ ਦਾ ਆਪਾਂ ਤਜਰਬਾ ਕੀਤਾ ਸੀ, ਉਹਨੂੰ ਪਾਣੀ ਲਾਇਆ ਸੀ ਮੰਗਣ ਤੇ, ਤੇ ਉਹ ਕਣਕ ਆਪਣੀ ਇਕੱਲੀ ਉਹੀ ਕਣਕ ਖੜੀ ਰਹੀ ਸੀ, ਬਾਕੀ ਸਭ ਕਣਕ ਡਿੱਗ ਪਈ ਸੀ ਇੱਕ ਵਾਰ।
ਜੀ ਜੀ।
ਹਾਂਜੀ।
ਤਾਂ ਇਹਦਾ ਬਾਈ ਸੰਪੂਰਨ ਜੇ ਮੈਂ ਫਾਇਦੇ ਗਿਣਾਉਣ ਲੱਗਾ ਤਾਂ ਆਪਣੀ ਤੁਸੀਂ ਮੇਰੀ ਗੱਲ ਨਾਲ ਸਹਿਮਤ ਹੋਏ ਤਾਂ ਵੀ ਬੋਲਿਓ, ਅਸਹਿਮਤ ਹੋਏ ਤਾਂ ਵੀ ਬੋਲਿਓ। ਤਾਂ ਪਹਿਲਾ ਫਾਇਦਾ ਤਾਂ ਇਹੀ ਹੋ ਗਿਆ ਕਿ ਵੀ ਜਿਹੜੀ ਕਣਕ ਨੂੰ ਮੰਗਣ ਤੇ ਪਾਣੀ ਲੱਗਿਆ ਸੀ ਉਹ ਡਿੱਗੀ ਨਹੀਂ,
ਹਾਂਜੀ। ਹਾਂਜੀ। ਡਿੱਗੀ ਨਹੀਂ, ਉਹਦੀ ਜੜ੍ਹ ਲੰਮੀ ਜਾਂਦੀ ਹੈ ਜੀ ਥੱਲੇ।
ਉਹਦੀ ਜੜ ਡੂੰਘੀ ਜਾਂਦੀ ਆ, ਕਿਉਂਕਿ ਜਿਵੇਂ ਜਿਵੇਂ ਕਣਕ ਨੂੰ ਪਾਣੀ ਦੀ ਲੋੜ ਹੁੰਦੀ ਆ ਉਵੇਂ ਉਵੇਂ ਆਪਣੀ ਜੜ ਡੂੰਘੀ ਲੈ ਕੇ ਜਾਂਦੀ ਆ।
ਹਾਂਜੀ। ਲੰਬੀ ਹੋ ਜਾਂਦੀ, ਡੂੰਘੀ ਹੋ ਜਾਂਦੀ।
ਓਕੇ, ਦੂਜਾ ਫਾਇਦਾ ਜੇ ਮੈਂ ਕਹਾਂ ਤਾਂ 2 ਲੱਖ ਲੀਟਰ ਪਾਣੀ ਤੁਸੀਂ ਬਚਾ ਲਿਆ,
ਹਾਂਜੀ, ਇੱਕ ਪਾਣੀ ਘੱਟ ਗਿਆ ਜੀ।
ਇੱਕ ਪਾਣੀ ਘੱਟ ਲੱਗਿਆ।
ਘੱਟ ਗਿਆ, ਹਾਂਜੀ।
ਤੇ ਜਿਸ ਤਰ੍ਹਾਂ ਦੀ ਬਾਈ ਇਹ ਜ਼ਮੀਨ ਹੈ, ਧਰਮਕੋਟ ਵਾਲਾ ਏਰੀਆ, ਪੂਰੀਆਂ ਪੱਕੜ ਡਾਕਰ ਚੀਕਣੀਆਂ ਜ਼ਮੀਨਾਂ, ਇਹਨਾਂ ਜ਼ਮੀਨਾਂ ਦੇ ਵਿੱਚ ਜਿਹੜੀ ਹੈਗੀ ਆ ਜਿਸ ਤਰ੍ਹਾਂ ਦੀ ਇਹ ਜ਼ਮੀਨ ਹੈ, ਮੇਰੇ ਖਿਆਲ 'ਚ ਇੱਕ ਪਾਣੀ ਨਾਲ ਹੀ ਹੋਰ ਕਣਕ ਸਿਰੇ ਲੱਗ ਜੂਗੀ।
ਹਾਂਜੀ। ਹਾਂਜੀ।
ਤਾਂ ਅਸੀਂ ਵੱਧ ਤੋਂ ਵੱਧ ਇੱਕ ਜਾਂ ਦੋ ਪਾਣੀ ਲਾ ਕੇ ਕਣਕ ਸਿਰੇ ਚੜਾ ਦਿਆਂਗੇ, ਵਾਹਿਗੁਰੂ ਦੀ ਕਿਰਪਾ ਰਹਿਣੀ ਹੈ। ਤੇ ਹੁਣ ਤੁਸੀਂ ਦੇਖੋ ਵੀ ਇੱਕ ਤਾਂ ਪਾਣੀ ਬਚ ਗਿਆ, 2 ਲੱਖ ਲੀਟਰ ਪਾਣੀ ਲੱਗਦਾ ਇੱਕ ਕਿੱਲੇ ਨੂੰ ਇੱਕ ਵਾਰੀ 'ਚ, ਇੱਕ ਗੱਟਾ ਯੂਰੀਆ ਬਚ ਗਿਆ।
ਹਾਂਜੀ। ਬਿਲਕੁਲ।
ਹੁਣ ਅੱਗੇ ਇਹਦਾ ਕੀ ਫਾਇਦਾ ਹੋਣ ਵਾਲਾ? ਇਸ ਕਣਕ ਨੂੰ ਯੂਰੀਆ ਘੱਟ ਪਿਆ, ਪਾਣੀ ਘੱਟ ਲੱਗ ਰਿਹਾ, ਨਤੀਜੇ ਵਜੋਂ ਹੋਣਾ ਕੀ ਆ ਕਿ ਇਹਨੂੰ ਕੀੜਿਆਂ ਦਾ ਅਟੈਕ ਨਹੀਂ ਆਏਗਾ, ਇਹਦੇ ਤੇ ਕਿਸੇ ਤਰ੍ਹਾਂ ਦੀ ਬਿਮਾਰੀ ਦਾ ਕੋਈ ਅਟੈਕ ਨਹੀਂ ਆਏਗਾ।
ਹਾਂਜੀ। ਹਾਂਜੀ।
ਤੇ ਗੁੱਲੀ ਡੰਡਾ ਇਹਦੇ 'ਚ ਹੋਇਆ ਸੀ
ਨਹੀਂ ਜੀ ਨਹੀਂ, ਗੁੱਲੀ ਡੰਡੇ ਵਾਲੀ ਸਪਰੇਅ ਵੀ ਬਚ ਗਈ ਆਪਣੀ।
ਤੇ ਗੁੱਲੀ ਡੰਡੇ ਵਾਲੀ ਸਪਰੇਅ ਵੀ ਬਚ ਗਈ।
ਹਾਂਜੀ।
ਇਹ ਸਾਰੇ ਖਰਚੇ ਰਲਾ ਮਿਲਾ ਕੇ ਬਾਈ ਜੀ 5000 ਨੂੰ ਹੱਥ ਲੱਗ ਜਾਂਦਾ, ਤੇ ਆਪਾਂ ਇਹਦੇ 'ਚ ਸਿਰਫ ਦੋ ਗੱਟੇ ਯੂਰੀਆ ਪਾਇਆ, ਤਾਂ ਮੋਟੇ ਤੌਰ ਤੇ ਰੱਖ ਲਈਏ 600 ਰੁਪਿਆ ਖਰਚਾ ਆ ਗਿਆ ਸਣੇ ਪਵਾਈ ਪੂਈ, ਹੈ ਨਾ।
ਹਾਂਜੀ। ਯੂਰੀਆ ਪਾਇਆ, ਹਾਂਜੀ। 600 ਰੁਪਈਆ ਖਰਚਾ ਆ ਗਿਆ। ਹਾਂਜੀ।
ਤਾਂ 600 ਰੁਪਿਆ ਕਿੱਲੇ ਦਾ ਅਸੀਂ ਖਰਚਾ ਕਰਕੇ ਆਹ ਕਣਕ ਤੁਹਾਡੇ ਸਾਹਮਣੇ ਖੜੀ ਕਰਤੀ ਆ, ਬਾਕੀ ਸਾਰੇ ਪੈਸੇ ਸਾਡੇ ਬਚ ਰਹੇ ਆ।
ਬਚ ਰਹੇ।
ਤਾਂ ਉਹ ਲਗਭਗ 4-4.5 ਹਜ਼ਾਰ ਰੁਪਿਆ ਸਾਡਾ ਕਿੱਲੇ ਮਗਰ ਬਚ ਰਿਹਾ।
ਹਾਂਜੀ।
ਤੇ ਬਾਈ ਕੋਲੇ ਹੈਗੇ ਆ 14 ਕਿੱਲੇ, ਤੇ 14 ਕਿੱਲਿਆਂ ਦੇ ਹਿਸਾਬ ਨਾਲ ਤਾਂ ਫਿਰ 14 ਚੌਕ 56, 56,000 ਰੁਪਈਆ ਬਾਈ ਦਾ ਇਸ ਸੀਜ਼ਨ ਕਣਕ ਦੀ ਫਸਲ ਤੇ ਬਚਤ ਵੀ ਹੋ ਰਹੀ ਆ ਤੇ ਪਾਣੀ ਲਾਉਣ ਕਰਕੇ ਜਿਹੜੀ ਜ਼ਮੀਨ ਖਰਾਬ ਹੁੰਦੀ ਹੈ, ਜ਼ਿਆਦਾ ਪਾਣੀ ਲਾਉਣ ਕਰਕੇ ਉਸ ਜ਼ਮੀਨ ਦੀ ਖਰਾਬੀ ਦਾ ਸਵਾਲ ਵੀ ਪੈਦਾ ਨਹੀਂ ਹੁੰਦਾ।
56। ਹਾਂਜੀ। ਹਾਂਜੀ। ਹਾਂਜੀ।
ਸੋ ਅਸੀਂ ਤੁਹਾਡੇ ਸਾਹਮਣੇ ਬੈਠੇ ਹਾਂ, ਕਣਕ ਜਿਹੜੀ ਹੈਗੀ ਆ ਜੇ ਇੱਥੋਂ ਤੱਕ ਦੇਖੀਏ ਤਾਂ ਲਗਭਗ 2 ਫੁੱਟ ਨੂੰ ਹੱਥ ਲਾਉਂਦੀ ਪਈ ਆ, 1.5 ਪੌਣੇ 2 ਫੁੱਟ ਕੱਦ ਕਣਕ ਕਰੀ ਬੈਠੀ ਆ।
ਹਾਂਜੀ। 1.5 ਪੌਣੇ 2 ਫੁੱਟ ਹੈਗੀ।
ਤੇ ਜੇ ਮੈਂ ਬਾਈ ਨੂੰ ਬੁਲਾਵਾਂ ਨੇੜੇ ਕੈਮਰਾਮੈਨ ਸਾਹਿਬ ਨੂੰ ਤਾਂ ਆਪਾਂ ਦਿਖਾ ਵੀ ਦਈਏ। ਦੇਖੋ ਬਈ, ਇਸ ਤਰ੍ਹਾਂ ਜਿਹੜਾ ਹੈਗਾ ਪੂਰਾ ਸੋਹਣਾ ਮੁੱਢ ਬਣੇ ਹੋਏ ਆ, ਕਣਕ ਦੀ ਗਰੋਥ ਪੂਰੀ ਵਧੀਆ ਤੇ ਨਾੜ ਵੀ ਸੋਹਣਾ ਇਹ ਬਣਾ ਚੱਲੀ ਆ। ਕਿਸੇ ਤਰ੍ਹਾਂ ਦੀ ਕੋਈ ਕਮੀ ਪੇਸ਼ੀ ਕਣਕ ਦੇ ਵਿੱਚ ਹੈ ਨਹੀਂ। ਖਰਚਾ ਘਟਿਆ, ਪੈਸਾ ਬਚਿਆ ਤੇ ਨਾਲ ਹੀ ਜ਼ਮੀਨ ਦੀ ਸਿਹਤ ਸੁਧਾਰਨ ਨਾਲ ਸਾਡਾ ਜਿਹੜਾ ਯਤਨ ਹੈ ਉਹ ਸਫਲ ਹੋ ਰਿਹਾ ਤੇ ਜ਼ਹਿਰਾਂ ਨਹੀਂ ਪਈਆਂ ਤੇ ਜਿਹੜਾ ਵਾਤਾਵਰਨ ਦਾ ਪ੍ਰਦੂਸ਼ਣ ਹੈ ਉਹ ਵੀ ਨਹੀਂ ਹੋ ਰਿਹਾ ਸਾਡੇ ਇਹਨਾਂ 14 ਕਿੱਲਿਆਂ 'ਚ।
ਬਿਲਕੁਲ ਜੀ।
ਸੋ ਬਾਕੀ ਮਰਜ਼ੀ ਤੁਹਾਡੀ ਹੈ ਕਿ ਆਪਣੀ ਜ਼ਮੀਨ, ਆਪਣਾ ਹਵਾ ਪਾਣੀ, ਵਾਤਾਵਰਨ ਖਰਾਬ ਕਰਦੇ ਰਹਿਣਾ ਜਾਂ ਆਪਣੀ ਜਿਹੜੀ ਇਹ ਵਾਹਿਗੁਰੂ ਨੇ ਆਪਾਂ ਨੂੰ ਅਕਲ ਦਿੱਤੀ ਹੈ ਇਹਨੂੰ ਹੱਥ ਮਾਰਦੇ ਹੋਏ ਥੋੜੀ ਜ਼ਮੀਨ ਤੇ ਸਹੀ ਤਜਰਬਾ ਕਰਕੇ ਜਿਹੜਾ ਹੈਗਾ ਸਹੀ ਰਾਹ ਪੈਣਾ। ਜਾਣਕਾਰੀ ਲੱਗੀ ਹੋਵੇ ਚੰਗੀ ਤਾਂ ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਬੈਲ ਆਈਕਨ ਤੇ ਕਰ ਦਿਓ ਕਲਿੱਕ। ਅੱਜ ਲਈ ਇੰਨਾ ਹੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਫੇਸਬੁੱਕ ਪੇਜ ਨੂੰ ਵੀ ਲਾਈਕ, ਸ਼ੇਅਰ, ਫੋਲੋ ਤੇ ਰეკਮੈਂਡ ਕਰਨਾ ਨਾ ਭੁੱਲਿਓ। ਸਤਿ ਸ੍ਰੀ ਅਕਾਲ ਜੀ।